ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ AVNEET KAUR ਆਪ ਸਭ ਦੇ ਸਨਮੁਖ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA, ਜਿਸ ਵਿੱਚ ਅਸੀਂ ਜਾਣਾਂਗੇ ਪੰਥ ਦੇ ਵੱਖ-ਵੱਖ ਮਸਲੇ ਅਤੇ ਸਰਗਰਮੀਆਂ ਬਾਰੇ। PANTHNAMA ਦੇ ਮੁੱਖ ਬੰਦ ਵਿੱਚ ਜਾਣਾਂਗੇ ਸਭ ਤੋਂ ਪਹਿਲਾਂ ਸਿੱਖ ਸੰਪਰਦਾਵਾਂ ਤੇ ਹੋਏ ਬ੍ਰਹਮੀਕਰਨ ਬਾਰੇ। ਦੂਜਾ, ਸਿੱਖੀ ਵਿੱਚ ਗਿਆਨ ਅਤੇ ਖੋਜ ਦੀ ਲੋੜ ਕੀ ਹੈ। ਤੀਜਾ, 21ਵੀਂ ਸਦੀ ਦੀ ਚੁਣੌਤੀਆਂ ਅਤੇ ਸਿੱਖ ਪ੍ਰਤੀਕਰਮ ਦਾ ਵਿਕਾਸ। ਤੇ ਜਾਣਾਂਗੇ ਪੰਥਕ ਗਤੀਵਿਧੀਆਂ ਵੀਰ ਸਿਮਰਨਪਾਲ ਸਿੰਘ ਜੀ ਪਾਸੋਂ। ਆਓ ਹੁਣ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। ਖਾਲਸਾ ਪੰਥ ਦੇ ਪ੍ਰਚਾਰ ਦਾ ਬਹੁਮੁੱਲਾ ਸਮਾਂ ਪਾਰੰਪਰਿਕ ਸਿੱਖ ਸੰਪਰਦਾਵਾਂ ਨੇ ਸੰਭਾਲ ਕੇ ਰੱਖਿਆ ਹੈ, ਪਰ ਪਿਛਲੇ ਇੱਕ ਸਦੀ ਤੋਂ ਇਹ ਅੱਜ ਤੱਕ ਆਪਣਾ ਝੁਕਾਅ ਬ੍ਰਾਹਮਣੀ ਰੂਹ ਰੀਤਾਂ ਵੱਲ ਕਰ ਰਹੇ ਹਨ। ਬੀਤੇ ਦਿਨ ਹੀ ਦਮਦਮੀ ਟਕਸਾਲ ਦੇ ਮੁਖੀ ਮਹਾਕੁੰਭ ਵਿੱਚ ਤੀਰਥ ਇਸ਼ਨਾਨ ਕਰਕੇ ਹੋਰ ਵਧਾਇਆ ਜਾਣਦਾ ਹੈ। ਪੂਰਾ ਵਿਸ਼ਾ ਜਾਣਦੇ ਹਾਂ ਵੀਰ ਕਵਲਨੈਣ ਸਿੰਘ ਪਾਸੋਂ।
ਇੱਕ ਕਹਾਵਤ ਬੜੀ ਮਸ਼ਹੂਰ ਹੈ, ਜਿਹੜੇ ਰੰਗ ਵਿੱਚ ਰਿਹਾ ਉਹੀ ਲੱਗ ਗਿਆ। ਕੁਝ ਸ਼ਾਇਦ ਇਸੇ ਤਰ੍ਹਾਂ ਹੀ ਸਿੱਖ ਕੌਮ ਦੀਆਂ ਸੰਪਰਦਾਵਾਂ ਦੇ ਮੁਖੀ, ਜੋ ਕਿ ਕੌਮ ਦੇ ਪ੍ਰਚਾਰ ਤੇ ਪ੍ਰਸਾਰ ਦਾ ਧੌਂਸਾ ਹਰ ਵਕਤ ਵਜਾਉਣ ਦਾ ਦਾਅਵਾ ਕਰਦੇ ਹਨ, ਲੇਕਿਨ ਵਕਤ ਦੀ ਰੰਗਤ ਸਿੱਖੀ ਦਾ ਪ੍ਰਚਾਰ ਘੱਟ ਤੇ ਬਿਪਰ ਵਿਚਾਰ ਦੇ ਸਾਗਰ ਵਿੱਚ ਮੱਛੀਆਂ ਜ਼ਰੂਰ ਬਣ ਜਾਂਦੇ ਹਨ। ਗੁਰੂ ਨਾਨਕ ਦੀ ਚਲਾਈ ਵਿਚਾਰ ਦੇ ਉਲਟ ਹਰ ਕੰਮ ਕਰਨ ਤੋਂ ਬਾਅਦ ਉਸੇ ਸੱਚੇ ਸਤਿਗੁਰੂ ਦੇ ਸਿੱਖ ਵੀ ਅਖਵਾਉਣ ਲਈ ਹਰ ਸਮੇਂ ਆਪਣੀਆਂ ਬਾਹਾਂ ਖੜ੍ਹੀਆਂ ਰੱਖਦੇ ਹਨ। ਉਸ ਦੀ ਨਿਵੇਕਲੀ ਵਿਚਾਰ ਦਾ ਬ੍ਰਾਹਮਣੀਕਰਨ ਅਨਮਤੀਆਂ ਦੇ ਪ੍ਰਭਾਵ ਹੇਠਾਂ ਕਰਵਾ ਕੇ ਗੁਰੂ ਬਾਬੇ ਦੀ ਵਿਚਾਰ ਨੂੰ ਬਿਪਰ ਦੀ ਵਿਚਾਰਧਾਰਾ ਨਾਲ ਜੋੜਨ ਦਾ ਕੰਮ ਵੀ ਅਸੀਂ ਆਪ ਹੀ ਕਰ ਦਿੱਤਾ ਹੈ। ਸਾਡੇ ਇਤਿਹਾਸਕ ਪ੍ਰਮਾਣ, ਰਹਿਤਨਾਮੇ, ਗੁਰਬਾਣੀ ਦੀ ਅਣਮੁੱਲੀ ਵਿਚਾਰ, ਇਹਨਾਂ ਸਭਨਾਂ ਦੇ ਹਵਾਲੇ ਦੇ ਕੇ ਵੀ ਅਸੀਂ ਇਹ ਸਮਝ ਸਕਦੇ ਹਾਂ ਕਿ ਜੋ ਬਿਪਰ ਦੀ ਸੋਚ ਮੁਤਾਬਕ ਕਾਰਜ ਅਸੀਂ ਕਰ ਰਹੇ ਹਾਂ, ਉਹ ਸਭ ਗਲਤ ਹੈ।
ਸਿੱਖ ਦਾ ਲਫ਼ਜ਼ੀ ਅਰਥ ਹੈ ਸਿੱਖਿਆ ਮੁਤਾਬਕ ਚੱਲਣ ਵਾਲਾ, ਤੇ ਸਿੱਖੀ ਉਹ ਆਤਮਿਕ ਤੇ ਸਰੀਰਕ ਰਹੁਰੀਤ ਹੈ ਜਿਸ ਅਨੁਸਾਰ ਉਸਨੇ ਢਲਣਾ ਹੈ। ਵਿਅਕਤੀਗਤ ਜੀਵਨ ਦੀ ਸੋਧ ਲਈ ਇਸ ਕਿਸਮ ਦੇ ਜੋ ਵੀ ਆਦੇਸ਼ ਦਿੱਤੇ ਗਏ ਹਨ, ਉਹਨਾਂ ਦਾ ਸਾਰੰਸ਼ ਗੁਣਾਂ ਦਾ ਗ੍ਰਹਿਣ ਕਰਨਾ ਤੇ ਔਗੁਣਾਂ ਦਾ ਤਿਆਗਣਾ ਹੈ। ਜਾਗਤ ਜੋਤ ਜਪੈ ਨਿਸਬਾਸੁਰ, ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਮਟ ਭੂਲ ਨ ਮਾਨੈ, ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨਹਿ ਏਕ ਪਛਾਨੈ, ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹਿ ਨਾ ਖਾਲਸ ਜਾਣੈ। ਲੇਕਿਨ ਅੱਜ ਦੀ ਬਹੁਪੱਖੀ ਜਨਤਾ ਜੋ ਕਿ ਸਿੱਖੀ ਦੇ ਅਨਮੋਲ ਗੁਣਾਂ ਤੋਂ ਸੁਚੇਤ ਨਹੀਂ, ਉਹ ਜਲਦੀ ਹੀ ਦੂਜੀ ਵਿਚਾਰ ਦਾ ਰੰਗ ਆਪਣੇ ਉੱਤੇ ਚੜ੍ਹਾ ਕੇ ਖੁਸ਼ ਹੋਈ ਜਾ ਰਹੀ ਹੈ। ਵਿਪਰ ਨਾ ਕੇਵਲ ਇਸ ਚੀਜ਼ ਵਿੱਚ ਸਫਲ ਹੋ ਰਿਹਾ ਹੈ, ਬਲਕਿ ਇਸ ਕੰਮ ਨੂੰ ਹੋਰ ਵਧੀਕ ਬਿਹਤਰ ਕਰਨ ਦੇ ਲਈ ਸਿੱਖ ਸੰਪਰਦਾਵਾਂ ਦੇ ਮੁਖੀਆਂ ਦੇ ਨਾਲ ਰਲ ਕੇ ਉਹੀ ਕੁਝ ਕਰਾਉਣਾ ਚਾਹੁੰਦਾ ਹੈ ਜੋ ਉਹਨਾਂ ਦੀ ਮਨਸ਼ਾ ਹੈ। ਸਿੱਖੀ ਦੀ ਰੰਗਤ ਨੂੰ ਸਿੱਖਾਂ ਵਿੱਚ ਫਿੱਕਾ ਕਰਨਾ, ਇਸ ਵਿਸ਼ੇ ਨੂੰ ਗੰਭੀਰਤਾ ਨਾਲ ਵਿਚਾਰਨ ਪੁਰ ਇਹ ਸਮਝ ਲੈਣਾ ਚਾਹੀਦਾ ਹੈ, ਇਹ ਰੰਗ ਫਿੱਕਾ ਪੈਣ ਦਾ ਕਾਰਨ ਕੇਵਲ ਸਾਡਾ ਅਵੇਸਲਾ ਹੋਣਾ ਹੈ। ਇਸ ਵਿਸ਼ੇ ਨੂੰ ਗੰਭੀਰਤਾ ਨਾਲ ਵਾਚਨ ਪੁਰ ਇਹ ਸਮਝ ਲੈਣਾ ਚਾਹੀਦਾ ਹੈ ਕਿ ਇਹ ਰੰਗ ਫਿੱਕੇ ਪੈਣ ਦਾ ਕਾਰਨ ਕੇਵਲ ਸਾਡਾ ਅਵੇਸਲਾ ਹੋਣ ਦਾ ਸੂਚਕ ਹੈ। ਜੋ ਵਿਚਾਰ ਅਸੀਂ ਗੁਰਬਾਣੀ ਪੜ੍ਹ ਕੇ ਕਰਨੀ ਹੈ, ਉਹ ਵਿਚਾਰ ਅਸੀਂ ਅਮਲੀ ਤੌਰ ਤੇ ਨਹੀਂ ਕਰ ਰਹੇ। ਸਿੱਖ ਸੰਪਰਦਾਵਾਂ ਦੇ ਆਗੂ ਵਿੱਚ ਪੰਥ ਦੇ ਮੰਨੇ ਪਰਮੰਨੇ ਆਗੂ ਮੁਖੀ ਬਿੱਪਰ ਦੇ ਤਲਾਅ ਵਿੱਚ ਇਉਂ ਚੁੱਭੀਆਂ ਲਾ ਰਹੇ ਹਨ ਜਿਵੇਂ ਮੀਂਹ ਦਾ ਡੱਡੂ ਮੀਂਹ ਵੇਖ ਕੇ ਖੁਸ਼ ਹੁੰਦਾ ਹੈ। ਲੇਕਿਨ ਫਿਰ ਉਹੀ ਮੁਖੀ ਜਦੋਂ ਪੰਥ ਵਿੱਚ ਸਭ ਤੋਂ ਕਰਨੀ ਵਾਲੇ ਗੁਰਮੁਖਾਂ ਦੀ ਸੂਚੀ ਵਿੱਚ ਆਪਣੀਆਂ ਬਾਹਾਂ ਖੜ੍ਹੀਆਂ ਕਰਦੇ ਨੇ ਤੇ ਸਭ ਤੋਂ ਐਨ ਅੱਗੇ ਖੜਾਉਂਦੇ ਹਨ। ਅੰਤ ਗੁਰਮਤਿ ਦੇ ਅੰਮ੍ਰਿਤ ਸਾਗਰ ਦੇ ਹੰਸ ਐਸੇ ਗੁੰਮਰਾਹਕੁਨ ਵਿਅਕਤੀਆਂ ਮੁਖੀਆਂ ਕੋਲੋਂ ਦੂਰ ਰਹਿਣ ਤੇ ਕੌਮ ਦੇ ਵਿਚਾਰ ਮੰਡਲ ਦੀ ਬੇੜੀ ਨੂੰ ਡੁੱਬਣ ਤੋਂ ਬਚਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਸੰਪਰਦਾਵਾਂ ਪ੍ਰਚਾਰ ਪ੍ਰਸਾਰ ਦੇ ਵਿੱਚ ਵੱਡਾ ਸਤੰਭ ਹੈ। ਇਹਨਾਂ ਨੂੰ ਇਸ ਲੋੜ ਨੂੰ ਸਮਝ ਕੇ ਪੰਥਕ ਮਰਿਆਦਾ ਅਨੁਸਾਰ ਚੱਲਣ ਲਈ ਅੱਗੇ ਵਧਣਾ ਚਾਹੀਦਾ ਹੈ। ਹਰ ਸਭਿਅਤਾ ਦਾ ਵਿਕਾਸ ਕੇਵਲ ਉਸ ਪ੍ਰਤੀ ਖੋਜ ਕਰਨ ਦੀ ਬਿਰਤੀ ਅਤੇ ਲਗਨ ਨਾਲ ਹੀ ਸਥਿਰ ਰਹਿ ਸਕਦਾ ਹੈ। ਪਿਛਲੇ ਕੁਝ ਸਮੇਂ ਤੋਂ ਇਹ ਵਿਕਾਸ ਸਿੱਖੀ ਲਈ ਬਹੁਤ ਲੋੜੀਂਦਾ ਬਣਾਇਆ ਹੈ। ਜਾਣਦੇ ਹਾਂ ਪੂਰੀ ਰਿਪੋਰਟ ਬੀਬੀ ਇੰਦੂਮੀਤ ਕੌਰ ਪਾਸੋਂ।
ਸਿੱਖੀ ਵਿੱਚ ਫਲਣ ਫੁੱਲਣ ਦੇ ਨਜ਼ਰੀਏ ਨੂੰ ਸਮਝਣ ਲਈ ਸਾਨੂੰ ਇਸ ਦੇ ਮੁੱਖ ਅਸੂਲਾਂ ਅਤੇ ਸਿੱਖ ਧਰਮ ਦੇ ਅਸਰਾਂ ਤੇ ਧਿਆਨ ਦੇਣਾ ਪਵੇਗਾ।
ਸਿੱਖੀ ਦੇ ਅਸੂਲਾਂ ਵਿੱਚ ਸੱਚਾਈ, ਸੇਵਾ ਅਤੇ ਸਹਿਯੋਗ ਸ਼ਾਮਿਲ ਹਨ, ਜੋ ਕਿ ਸਮਾਜ ਵਿੱਚ ਸਹਿਯੋਗ ਅਤੇ ਸਮਰਥਨ ਦੀ ਲਹਿਰ ਨੂੰ ਪੈਦਾ ਕਰਦੇ ਹਨ। ਇਹਨਾਂ ਅਸੂਲਾਂ ਦੇ ਆਧਾਰ ਤੇ ਸਿੱਖੀ ਨੂੰ ਫਲਣ ਫੂਲਣ ਦੇ ਲਈ ਕੁਝ ਮਹੱਤਵਪੂਰਨ ਉਪਾਅ ਕਰਨ ਦੀ ਲੋੜ ਹੈ। ਮੇਰੀ ਰਾਏ ਵਿੱਚ ਸਿੱਖੀ ਦੇ ਅਸੂਲਾਂ ਨੂੰ ਅਮਲ ਵਿੱਚ ਲਿਆਉਣ ਲਈ ਸਿੱਖਾਂ ਨੂੰ ਆਪਣੇ ਜੀਵਨ ਵਿੱਚ ਸੱਚਾਈ ਅਤੇ ਸੇਵਾ ਨੂੰ ਪਹਿਲਾਂ ਰੱਖਣਾ ਚਾਹੀਦਾ ਹੈ। ਸਿੱਖ ਗੁਰਦੁਆਰਿਆਂ ਵਿੱਚ ਸੇਵਾ ਕਰਨਾ, ਸਮਾਜਿਕ ਸੇਵਾਵਾਂ ਵਿੱਚ ਹਿੱਸਾ ਲੈਣਾ ਅਤੇ ਨੌਜਵਾਨਾਂ ਨੂੰ ਸਿੱਖੀ ਦੇ ਅਸੂਲਾਂ ਬਾਰੇ ਸਿਖਾਉਣਾ ਇਸ ਦੇ ਕੁਝ ਤਰੀਕੇ ਹਨ। ਇਸ ਨਾਲ ਸਿੱਖੀ ਦੇ ਅਸੂਲਾਂ ਨੂੰ ਸਮਾਜ ਵਿੱਚ ਫੈਲਾਉਣ ਅਤੇ ਲੋਕਾਂ ਨੂੰ ਇਸ ਦੀ ਮਹੱਤਤਾ ਦਾ ਅਹਿਸਾਸ ਕਰਨ ਵਿੱਚ ਮਦਦ ਮਿਲਦੀ ਹੈ। ਸਿੱਖੀ ਦੇ ਅਸੂਲਾਂ ਦਾ ਸਮਾਜ ਤੇ ਬਹੁਤ ਵੱਡਾ ਅਸਰ ਹੈ। ਜਦੋਂ ਲੋਕ ਸੱਚਾਈ ਅਤੇ ਸੇਵਾ ਦੇ ਅਸੂਲਾਂ ਨੂੰ ਅਪਣਾਉਂਦੇ ਹਨ, ਤਾਂ ਉਹ ਨੈਤਿਕਤਾ ਅਤੇ ਸਮਾਜਿਕ ਜ਼ਿੰਮੇਵਾਰੀ ਨੂੰ ਵਧਾਉਂਦੇ ਹਨ। ਇਸ ਨਾਲ ਸਮਾਜ ਵਿੱਚ ਸਹਿਯੋਗ ਅਤੇ ਏਕਤਾ ਦੀ ਲਹਿਰ ਪੈਦਾ ਹੁੰਦੀ ਹੈ, ਜਿਸ ਨਾਲ ਸਾਰੇ ਲੋਕਾਂ ਨੂੰ ਇੱਕ ਦੂਜੇ ਦੀ ਸਹਾਇਤਾ ਕਰਨ ਦਾ ਮੌਕਾ ਮਿਲਦਾ ਹੈ। ਇਸ ਤਰ੍ਹਾਂ ਸਿੱਖੀ ਸਮਾਜ ਨੂੰ ਇੱਕ ਸਿਹਤਮੰਦ ਅਤੇ ਖੁਸ਼ਹਾਲ ਜੀਵਨ ਜਿਉਣ ਵਿੱਚ ਮਦਦ ਮਿਲਦੀ ਹੈ। ਸਿੱਖੀ ਦੇ ਅਸੂਲਾਂ ਨੂੰ ਫਲਣ ਫੂਲਣ ਦੇ ਲਈ ਸਾਨੂੰ ਕੁਝ ਕਦਮ ਉਠਾਉਣੇ ਚਾਹੀਦੇ ਹਨ। ਪਹਿਲਾ, ਸਿੱਖ ਸਮਾਜ ਨੂੰ ਇਕੱਠਾ ਹੋ ਕੇ ਸਿੱਖੀ ਦੇ ਅਸੂਲਾਂ ਦੀ ਪ੍ਰਚਾਰ ਕਰਨ ਦੀ ਲੋੜ ਹੈ। ਦੂਜਾ, ਸਿੱਖੀ ਦੇ ਅਸੂਲਾਂ ਨੂੰ ਨੌਜਵਾਨਾਂ ਵਿੱਚ ਪ੍ਰਚਾਰ ਕਰਨ ਲਈ ਸਿਖਲਾਈ ਅਤੇ ਸਿੱਖਿਆ ਦੇ ਮੌਕਿਆਂ ਨੂੰ ਵਧਾਉਣਾ ਚਾਹੀਦਾ ਹੈ। ਤੀਜਾ, ਸਿੱਖੀ ਦੇ ਅਸੂਲਾਂ ਦੇ ਆਧਾਰ ਤੇ ਸਮਾਜਿਕ ਸੇਵਾਵਾਂ ਵਿੱਚ ਹਿੱਸਾ ਲੈਣਾ ਅਤੇ ਲੋਕਾਂ ਨੂੰ ਸਹਾਇਤਾ ਕਰਨ ਲਈ ਪ੍ਰੇਰਿਤ ਕਰਨਾ ਚਾਹੀਦਾ ਹੈ। ਅੰਤ ਵਿੱਚ ਸਿੱਖੀ ਦੇ ਅਸੂਲਾਂ ਨੂੰ ਫਲਣ ਫੂਲਣ ਦੇ ਲਈ ਸੱਚਾਈ, ਸੇਵਾ ਅਤੇ ਸਹਿਯੋਗ ਦੀ ਲੋੜ ਹੈ। ਜੇਕਰ ਅਸੀਂ ਇਹਨਾਂ ਅਸੂਲਾਂ ਨੂੰ ਆਪਣੇ ਜੀਵਨ ਵਿੱਚ ਅਮਲ ਕਰਾਂਗੇ, ਤਾਂ ਸਿੱਖੀ ਸਮਾਜ ਵਿੱਚ ਇੱਕ ਨਵਾਂ ਚਿਹਰਾ ਲਿਆਉਣ ਵਿੱਚ ਸਫਲ ਹੋਵਾਂਗੇ। ਸਿੱਖੀ ਦੇ ਅਸੂਲਾਂ ਨੂੰ ਅਪਣਾ ਕੇ ਅਸੀਂ ਆਪਣੇ ਆਪ ਨੂੰ ਅਤੇ ਆਪਣੇ ਸਮਾਜ ਨੂੰ ਇੱਕ ਸੁਖਦ ਅਤੇ ਖੁਸ਼ਹਾਲ ਜੀਵਨ ਦੇ ਲਈ ਤਿਆਰ ਕਰ ਸਕਦੇ ਹਾਂ।
ਇਤਿਹਾਸ, ਗੁਰਬਾਣੀ ਅਤੇ ਮਹਾਨ ਸਿਧਾਂਤਾਂ ਦੇ ਪਰਛਾਵਾ ਹੋਰ ਵਿਕਾਸ ਲਈ ਬਹੁਤ ਜ਼ਰੂਰੀ ਹੈ ਕਿ ਇਸ ਦੀ ਖੋਜ ਲਈ ਵਿਸ਼ੇ ਦਾ ਅਧਿਐਨ ਕੀਤਾ ਜਾਵੇ। ਉਮੀਦ ਕਰਦੇ ਹਾਂ ਇਸ ਲੜੀ ਵੱਲ ਧਿਆਨ ਕੀਤਾ ਜਾਵੇਗਾ। ਵਧਦੇ ਹਾਂ ਅੱਗੇ। 21ਵੀਂ ਸਦੀ ਵਿਮਾਨਦਾਰਸ਼ਿਕ ਅਤੇ ਸੰਸਾਰ ਦੇ ਫਲਸਫੇ ਦੇ ਵਿਕਾਸ ਅਤੇ ਚੁਣੌਤੀਆਂ ਦਾ ਦੌਰ ਹੈ, ਜਿਸ ਵਿੱਚ ਖਾਲਸਾ ਪੰਥ ਦਾ ਵਿਕਾਸ ਕਿਵੇਂ ਵੱਧ ਸਕਦਾ ਹੈ, ਜਾਣਦੇ ਹਾਂ ਇਸ ਰਿਪੋਰਟ ਰਾਹੀਂ।
ਬ੍ਰਹਿਮੰਡ ਮਨੁੱਖ ਜਾਤੀ ਦੇ ਇਤਿਹਾਸ ਦੇ ਸਭ ਤੋਂ ਨਾਜ਼ੁਕ ਦੌਰ ਵਿੱਚੋਂ ਗੁਜ਼ਰ ਰਿਹਾ ਹੈ, ਜਿਸ ਵਿੱਚ ਹਰ ਪਾਸੇ ਵੱਡੇ ਪੱਧਰ ਤੇ ਯੁੱਧ ਹੋ ਰਿਹਾ ਹੈ।
ਕੁਝ ਦੇਸ਼ਾਂ ਦੁਆਰਾ ਸਰਬੋਤਮਤਾ ਦੇ ਪ੍ਰਦਰਸ਼ਨ ਅਤੇ ਦੂਜਿਆਂ ਵਿੱਚ ਲੜਾਈ ਝਗੜੇ ਨੇ ਜ਼ਿੰਦਗੀ ਨੂੰ ਅਸੁਰੱਖਿਅਤ ਬਣਾ ਦਿੱਤਾ ਹੈ। ਨਿਰਦੋਸ਼ਾਂ ਦੀ ਸਮੂਹਿਕ ਹੱਤਿਆ, ਜਾਇਦਾਦ ਦੀ ਤਬਾਹੀ, ਜ਼ਰੂਰੀ ਭੋਜਨ ਅਤੇ ਡਾਕਟਰੀ ਸਹਾਇਤਾ ਦੀ ਅਣਹੋਂਦ ਅਤੇ ਇੱਥੋਂ ਤੱਕ ਕਿ ਪੀਣ ਵਾਲਾ ਪਾਣੀ ਵੀ ਖਤਰੇ ਵਿੱਚ ਹੈ। ਜਦੋਂ ਕਿ UNO ਨੇ ਸ਼ਾਂਤੀ ਅਤੇ ਸ਼ਾਂਤੀ ਲਿਆਉਣ ਲਈ ਦਖਲ ਦੇਣ ਦੀ ਆਪਣੀ ਨੈਤਿਕ ਅਤੇ ਸਰੀਰਕ ਤਾਕਤ ਗੁਆ ਦਿੱਤੀ ਹੈ। ਵੱਡੀਆਂ ਸ਼ਕਤੀਆਂ ਨੇ ਤਬਾਹੀ ਨੂੰ ਦੇਖਣ ਲਈ ਆਪਣੀ ਖੇਡ ਯੋਜਨਾਵਾਂ ਖੇਡਣ ਲਈ ਆਪਣੀ ਜੰਗੀ ਮਸ਼ੀਨਰੀ ਨੂੰ ਲਾਗੂ ਕਰਨ ਲਈ ਆਪਣੇ ਗੱਠਜੋੜ ਬਣਾਏ ਹਨ। ਕੁਝ ਦਹਾਈਆਂ ਤੋਂ ਸੀਮਿਤ ਹਮਦਰਦੀ ਨਾਲ ਮਨੁੱਖ ਜਾਤੀ ਦਾ ਖੂਨ ਵਹਾਇਆ ਜਾ ਰਿਹਾ ਹੈ ਤਾਂ ਜੋ ਸਥਿਤੀ ਨੂੰ ਹੋਰ ਉਲਝਾਇਆ ਜਾ ਸਕੇ ਅਤੇ ਆਪਣੇ ਫਾਇਦੇ ਲਈ ਆਪਣੀ ਮਸ਼ੀਨ ਵੇਚਣ ਲਈ ਜੰਗ ਨੂੰ ਅੱਗੇ ਵਧਾਇਆ ਜਾ ਸਕੇ। ਸ਼੍ਰੀ ਗੁਰੂ ਰਾਮਦਾਸ ਜੀ ਪਾਤਸ਼ਾਹ, ਸਿੱਖਾਂ ਦੇ ਚੌਥੇ ਗੁਰੂ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਪੂਰੇ ਵਿਸ਼ਵ ਦੇ ਵਿੱਚ 19 ਅਕਤੂਬਰ ਨੂੰ ਮਨਾਇਆ ਜਾਂਦਾ ਹੈ, ਉਹਨਾਂ ਨੇ ਗੱਠਜੋੜ ਦੀ ਭੂਮਿਕਾ ਨੂੰ ਗੁਰਬਾਣੀ ਦੇ ਵਿੱਚ ਆਸਾ ਰਾਗ ਦੇ ਵਿੱਚ ਇਸ ਤਰ੍ਹਾਂ ਬਿਆਨ ਕੀਤਾ ਹੈ। ਰਾਗ ਆਸਾ ਘਰ ਦੂਜਾ ਮਹੱਲਾ ਚੌਥਾ। ਕਿਸ ਹੀ ਤੜਾ ਕੀਆ ਮਿੱਤਰ ਸੁਤ ਨਾਲ ਭਾਈ, ਕਿਸ ਹੀ ਤੜਾ ਕੀਆ ਕੁੜਮ ਸਕੇ ਨਾਲ ਜਵਾਈ, ਕਿਸ ਹੀ ਤੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸੁਆਈ, ਹਮਾਰਾ ਤੜਾ ਹਰਿਆ ਸਮਾਈ। ਮਨੁੱਖੀ ਮਾਨਸਿਕਤਾ ਨੂੰ ਸੁੰਦਰਤਾ ਨਾਲ ਛੂਹਣ ਦੇ ਨਾਲ ਇਹ ਕਹਿੰਦਾ ਹੈ ਕਿ ਮਨੁੱਖ ਆਪਣੇ ਮੁੱਢ ਤੋਂ ਹੀ ਪਰਿਵਾਰ, ਦੋਸਤਾਂ, ਵੱਖ-ਵੱਖ ਸਮਾਜਿਕ ਸਮੂਹਾਂ ਵਿੱਚੋਂ ਗੱਠਜੋੜ ਵਿੱਚ ਰਹਿੰਦਾ ਹੈ। ਦੁਨੀਆ ਭਰ ਵਿੱਚ ਕੋਈ ਵੀ ਸਥਾਈ ਮਿੱਤਰ ਜਾਂ ਦੁਸ਼ਮਣ ਨਹੀਂ ਹੈ ਅਤੇ ਮੌਜੂਦਾ ਸਮੇਂ ਵਿੱਚ ਸਮਾਜ ਦੇ ਸਾਰੇ ਵਰਗ, ਰਾਜਨੀਤਿਕ ਸਮੂਹ, ਸਮਾਜਿਕ, ਅਧਿਆਤਮਕ ਅਤੇ ਵੱਡੀਆਂ ਸੰਸਥਾਵਾਂ, ਆਰਥਿਕ, ਰਾਜਨੀਤਿਕ ਸ਼ਕਤੀਆਂ ਦੀ ਵੰਡ ਕਾਰਨਾਂ ਜਾਂ ਸ਼ਕਤੀ ਦੀ ਵੰਡ ਲਈ ਮਜਬੂਰੀ ਬਹੁਤ ਗੁੰਝਲਦਾਰ ਅਤੇ ਅਸਥਿਰ ਸਥਿਤੀ ਵਿੱਚ ਗੱਠਜੋੜ ਵਿੱਚ ਹਨ। ਸਰੋਤ ਖਾਸ ਕਰਕੇ ਰਿਪੇਰੀਅਨ ਰਾਜ ਦੇ ਪਾਣੀ ਅਤੇ ਭੂ ਰਾਜਨੀਤਿਕ ਸਥਿਤੀਆਂ ਦੇ ਨਾਲ ਜਦੋਂ ਵੀ ਹਰ ਇੱਕ ਅਸਥਾਈ ਪ੍ਰਕਿਰਤੀ ਦੇ ਨਾਲ ਜੋੜਿਆ ਜਾ ਸਕਦਾ ਹੈ। ਵਿਕਸਿਤ ਸਥਿਤੀ ਦੇ ਨਾਲ ਕੰਮ ਕਰਨ ਯੋਗ। ਇੱਥੇ ਗੁਰੂ ਰਾਮਦਾਸ ਜੀ ਆਪਣੀ ਸਥਿਤੀ ਨੂੰ ਸਪਸ਼ਟ ਰੂਪ ਵਿੱਚ ਬਿਆਨ ਕਰਦੇ ਹੋਏ ਸਪਸ਼ਟ ਕਰਦੇ ਹਨ ਕਿ ਦੇਸ਼ ਆਪਣੇ ਆਪਸੀ ਲਾਭ ਲਈ ਇੱਕ ਦੂਜੇ ਨਾਲ ਗੱਠਜੋੜ ਕਰ ਸਕਦੇ ਹਨ, ਜੋ ਕਿ ਅਸਥਾਈ ਸੁਭਾਅ ਦੇ ਹਨ। ਗੁਰੂ ਦੀ ਸਾਂਝ ਕੇਵਲ ਇੱਕ ਅਕਾਲ ਪੁਰਖ ਨਾਲ ਹੈ, ਜੋ ਕੇਵਲ ਇੱਕ ਸਥਾਈ ਸੁਭਾਅ ਦਾ ਹੈ। ਗੁਰੂ ਰਾਮਦਾਸ ਜੀ ਤੋਂ ਸੇਧ ਲੈਂਦਿਆਂ ਸਾਡੀਆਂ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸੰਸਥਾਵਾਂ ਅਤੇ ਸ਼੍ਰੋਮਣੀ ਅਕਾਲੀ ਦਲ, ਜਿਸ ਦੀ ਸਥਾਪਨਾ ਦੇ 100 ਸਾਲਾਂ ਦਾ ਸ਼ਾਨਦਾਰ ਇਤਿਹਾਸ ਹੈ, ਨੂੰ ਇੱਕ ਮਜ਼ਬੂਤ ਲੀਡਰਸ਼ਿਪ ਆਧਾਰ ਬਣਾਉਣ ਲਈ ਇੱਕ ਕਾਰਜਸ਼ੀਲ ਗੱਠਜੋੜ ਬਣਾਉਣਾ ਚਾਹੀਦਾ ਹੈ, ਜੋ ਮੌਜੂਦਾ ਸਮੇਂ ਲਈ ਪੂਰੀ ਤਰ੍ਹਾਂ ਗਾਇਬ ਹੈ ਅਤੇ ਸਿੱਖ ਕੌਮ ਨੂੰ ਪੰਜਾਬ ਅਤੇ ਰਾਸ਼ਟਰੀ ਪੱਧਰ ਤੇ ਵੀ ਬੇਦਾਗ ਬਣਾ ਕੇ ਇੱਕ ਵੱਡਾ ਸਿਆਸੀ ਖਿਆਲ ਛੱਡ ਗਿਆ ਹੈ।
ਵਧਦੇ ਸਮੇਂ ਦੇ ਨਾਲ ਸਾਡੀ ਚੁਣੌਤੀਆਂ ਦੇ ਨਾਲ ਵਾਕਿਫ ਹੋਣ ਦੀ ਅਪਰੋਚ ਵੀ ਵੱਖ ਹੋ ਰਹੀ ਹੈ। ਸੋ ਲੋੜ ਹੈ ਅਜੋਕੇ ਸਮੇਂ ਦੇ ਵਿਕਾਸ ਨਾਲ ਇਸ ਨਾਲ ਚੱਲਣ ਦੀ। ਪੰਥਕ ਗਤੀਵਿਧੀਆਂ ਜਾਣਦੇ ਹਾਂ ਵੀਰ ਸਿਮਰਨਪਾਲ ਸਿੰਘ ਜੀ ਪਾਸੋਂ।
ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਵਿਸ਼ਵ ਭਰ ਦੇ ਵਿੱਚ ਮਨਾਇਆ ਗਿਆ। ਇਸ ਮੌਕੇ ਉਚੇਚੇ ਤੌਰ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਮਾਗਮ ਕਰਵਾਏ ਗਏ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧਾਰਮਿਕ ਸਭਾ ਸੁਸਾਇਟੀਆਂ ਤੇ ਸੰਗਤਾਂ ਦੇ ਸਹਿਯੋਗ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਗਰ ਕੀਰਤਨ ਸਜਾਇਆ ਗਿਆ। ਨਗਰ ਕੀਰਤਨ ਦੀ ਆਰੰਭਤਾ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਧੀਕ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ ਨੇ ਪੰਜ ਪਿਆਰੇ ਸਾਹਿਬਾਨ ਤੇ ਨਿਸ਼ਾਨਚੀ ਸਿੰਘਾਂ ਨੂੰ ਸਿਰੋਪਾਵ ਦੇ ਕੇ ਨਿਵਾਜਿਆ। ਨਗਰ ਕੀਰਤਨ ਦੌਰਾਨ ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬਾਨ, ਧਾਰਮਿਕ ਸਭਾ ਸੁਸਾਇਟੀਆਂ ਦੇ ਨੁਮਾਇੰਦੇ ਤੇ ਨਿਹੰਗ ਸਿੰਘ ਵੀ ਵੱਡੀ ਗਿਣਤੀ ਵਿੱਚ ਮੌਜੂਦ ਸਨ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋਏ ਨਗਰ ਕੀਰਤਨ ਦਾ ਪਲਾਜ਼ਾ ਘੰਟਾਘਰ, ਜਲਿਆਂਵਾਲਾ ਬਾਗ, ਲੱਕੜ ਮੰਡੀ ਬਾਜ਼ਾਰ, Sultanwind gate, Swarn house, golden cloth market, Sultanwind road, Tej Nagar ਚੌਕ, ਬਾਜ਼ਾਰ ਸ਼ਹੀਦ ਊਧਮ ਸਿੰਘ ਨਗਰ, ਬਾਜ਼ਾਰ ਕੋਟ ਮਹਾਣਾ ਸਿੰਘ ਅਤੇ ਤਰਨਤਾਰਨ ਰੋਡ ਆਦਿ ਥਾਵਾਂ ਤੇ ਸੰਗਤਾਂ ਨੇ ਭਰਵਾਂ ਸਵਾਗਤ ਕਰਦਿਆਂ ਸਤਿਕਾਰ ਭੇਟ ਕੀਤਾ। ਗੁਰਦੁਆਰਾ ਮਹਾਰਾਜਗੰਜ ਸ੍ਰੀਨਗਰ ਵਿਖੇ ਬਸੰਤ ਰਾਗ ਦਰਬਾਰ ਕਰਵਾਇਆ ਗਿਆ, ਜਿਸ ਵਿੱਚ ਕਸ਼ਮੀਰ ਘਾਟੀ ਦੇ ਵੱਖ-ਵੱਖ ਰਾਗੀ ਸਿੰਘਾਂ ਵੱਲੋਂ ਬਸੰਤ ਰਾਗ ਗਾਇਨ ਕੀਤਾ ਗਿਆ। ਸੰਗਤਾਂ ਨੇ ਵੀ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਭਰੀ। ਦੱਸਿਆ ਜਾਂਦਾ ਹੈ ਕਿ ਇਹ ਗੁਰਦੁਆਰਾ ਜਨਰਲ ਹਰੀ ਸਿੰਘ ਨਲਵਾ ਦੇ ਸਮੇਂ ਬਣਾਇਆ ਗਿਆ ਸੀ। ਇਹ ਗੁਰਦੁਆਰਾ ਸਾਹਿਬ ਜਿਹਲਮ ਨਦੀ ਦੇ ਕੰਢੇ ਇੱਕ ਬਹੁਤ ਹੀ ਸੁੰਦਰ ਥਾਂ ਤੇ ਸਥਿਤ ਹੈ, ਜਿਸ ਦੇ ਕਿਨਾਰੇ ਪੁਰਾਤਨ ਹੱਥਾਂ ਨਾਲ ਉਕਰੀ ਹੋਈ ਨੱਕਾਸ਼ੀ ਅੱਜ ਵੀ ਦਿਖਾਈ ਦਿੰਦੀ ਹੈ।
PANTHNAMA ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਗਤੀਵਿਧੀਆਂ ਨੂੰ ਆਪ ਤੱਕ ਪਹੁੰਚਾਉਣ ਦੀ ਹੈ। ਇਹਨਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸੇ ਦੇ ਨਾਲ ਦਿਓ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।